ਲੁਧਿਆਣਾ ਦੇ ਤਿੰਨ ਪਿੰਡ ਲੱਗੇ ਸੇਜ਼ ਦੇ ਵੇਖੋ ਕੀ ਹੈ ਮਜਬੂਰੀ ਇੰਨਾ ਪਿੰਡ ਦੇ ਲੋਕਾਂ ਦੀ ਕਿਉਂ ਆਪਣੇ ਪਿੰਡ ਵੇਚਣ ਨੂੰ ਤਿਆਰ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਸਮਰਾਲਾ ਚ ਪਿੰਦੇ ਤਿੰਨ ਪਿੰਡ ਦੇ ਵਾਸੀਆਂ ਨੇ ਆਪਣੇ ਪਿੰਡ ਵੇਚਣ ਦਾ ਫੈਸਲਾ ਕੀਤਾ ਅਤੇ ਇਨ੍ਹਾਂ ਪਿੰਡਾਂ ਦੇ ਹਰ ਘਰ ਦੇ ਬਾਹਰ ਸੇਲ ਦਾ ਪੋਸਟਰ ਲੱਗ ਚੁੱਕਿਆ ਪਿੰਡ ਦੇ ਲੋਕ ਘਰ ਵੇਚਣ ਨੂੰ ਮਜਬੂਰ ਨੇ ਜਿਸ ਦਾ ਕਾਰਨ ਪਿੰਡ ਚ ਲੱਗਣ ਵਾਲੀ ਗੈਸ ਫੈਕਟਰੀ ਹੈ ਜਿਸ ਦੀ ਉਸਾਰੀ ਲਗਾਤਾਰ ਚੱਲ ਰਹੀ ਹੈ ਨੇੜੇ ਤੇੜੇ ਦੇ ਪਿੰਡ ਵਾਸੀਆਂ ਨੂੰ ਡਰ ਹੈ ਕਿ ਜਿਵੇਂ ਇਸ ਫੈਕਟਰੀ ਦੇ ਵਿੱਚ ਗੈਸ ਬੰਨੀ ਸ਼ੁਰੂ ਹੋਵੇਗੀ ਤਾਂ ਉਹਨਾਂ ਦਾ ਇਸ ਪਿੰਡ ਦੇ ਵਿੱਚ ਰਹਿਣਾ ਮੁਸਾਬਤ ਨਹੀਂ ਹੋਵੇਗਾ ਕਿਉਂਕਿ ਗੈਸ ਖਤਰਨਾਕ ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਇਸ ਤਰ੍ਹਾਂ ਵੱਧ ਜਾਵੇਗਾ ਕਿ ਸਿਰਫ ਕੋਦੀ ਨਹੀਂ ਆਉਣ ਵਾਲੀ ਪੀੜ੍ਹੀ ਵੀ ਇਸ ਪ੍ਰਦੂਸ਼ਣ ਦੀ ਸ਼ਿਕਾਰ ਹੋ ਜਾਵੇਗੀ ਧਰਤੀ ਦਾ ਹੇਠਲਾ ਪਾਣੀ ਵੀ ਪ੍ਰਦੂਸ਼ਣ ਹੋ ਜਾਵੇਗਾ ਇਤੋਂ ਤੱਕ ਕਿ ਜ਼ਹਿਰੀਲਾ ਧੂਆਂ ਉਹਨਾਂ ਦੇ ਫੇਫੜਿਆਂ ਨੂੰ ਖਰਾਬ ਕਰ ਦੇਵੇਗਾ ਪਿੰਡ ਵਾਸੀ ਇਸ ਫੈਕਟਰੀ ਦੇ ਖਿਲਾਫ ਹਨ ਅਤੇ ਇੱਕ ਨਹੀਂ ਸਗੋ ਤਿੰਨ ਪਿੰਡ ਦੇ ਲੋਕ ਇਸ ਫੈਕਟਰੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਸਸਿਕਲ ਜੀ ਮੇਰਾ ਨਾਮ ਕੁਲਵੀਰ ਸਿੰਘ ਕਿਹੜਾ ਪਿੰਡ ਹੈ ਜੀ ਇਹ ਪਿੰਡ ਮੁਸਕਾਬਾਦ ਹੈ ਜੀ ਅੱਛਾ ਇੱਕ ਪਿੰਡ ਦੇ ਬਾਹਰ ਤੁਸੀਂ ਲੰਗਰ ਵੀ ਲਾਇਆ ਹੋਇਆ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਜਿਹੜੇ ਆ ਉਹ ਬੋਰ ਲੱਗੇ ਹੋਏ ਨੇ ਹਰ ਘਰ ਦੇ ਵਿੱਚ ਕੀ ਇਹ ਪਿੰਡ ਵਿਕਾਉਗਾ ਕੀ ਕਰਨ ਇਹ ਇਹਦਾ ਵੱਡਾ ਕਾਰਨ ਹੈ ਜੀ ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ ਜੋ ਕਿ ਹੈ ਬਾਇਓ ਗੈਸ ਵਾਸਤੇ ਆ ਪਰ ਇਹ ਗੈਸ ਜਿਹੜੀ ਆ ਉਂਝ ਭਾਵੇਂ ਲਾਭਦਾਇਕ ਹੋਊਗੀ ਪਰ ਪਿੰਡ ਲਈ ਨੁਕਸਾਨਦਾਇਕਾ ਜਿੱਥੇ ਵੀ ਇਹ ਪ੍ਰੋਜੈਕਟ ਲੱਗਦੇ ਨੇ ਉਸ ਇਲਾਕੇ ਦੇ ਵਿੱਚ ਇਹ ਦੂਸ਼ਿਤ ਪੈਦਾ ਕਰ ਦਿੰਦੇ ਨੇ ਧਰਤੀ ਨੂੰ ਵੀ ਖਰਾਬ ਕਰਦੇ ਨੇ ਤੇ ਆਕਾਸ਼ ਨੂੰ ਵੀ ਖਰਾਬ ਕਰਦੇ ਨੇ ਜਿਹਦੇ ਕਾਰਨ ਕਰਕੇ ਪਿੰਡ ਦਾ ਵਿਰੋਧ ਆ ਇਸ ਗੱਲ ਤੇ ਕਿ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ ਫੈਕਟਰੀਆਂ ਲੱਗਣ ਪਰ ਫੈਕਟਰੀਆਂ ਫੈਕਟਰੀਆਂ ਦੀਆਂ ਜਗ੍ਹਾਾਂ 'ਤੇ ਲੱਗਣਾ ਜਿਹੜੀ ਖੇਤੀ ਵਾਲੀ ਇਲਾਕਾ ਹੁੰਦਾ ਜਿਵੇਂ ਕਿ ਸਾਡੇ ਵਾਲਾ ਗ੍ਰੀਨ ਬੈਲਟ ਆ ਇਹਦੇ ਵਿੱਚ ਇੰਡਸਟਰੀ ਨਹੀਂ ਲੱਗਦੀ ਹੁੰਦੀ ਪਰ ਇਹ ਆਪਣੇ ਹੀ ਪਿੰਡ ਦੇ ਵਿੱਚ ਥੋੜੇ ਜੇ ਪੈਸਿਆਂ ਦੇ ਲਾਲਚ 'ਚ ਤੇ ਥੋੜੇ ਜੇ ਪੈਸੇ ਬਚਾਉਣ ਦੇ ਕਰਦੇ ਵਿੱਚ ਇਹਦੀ ਇੱਥੇ ਜ਼ਮੀਨ ਸੀਗੀ ਕਿਉਂਕਿ ਇਹ ਪਿੰਡ ਦਾ ਹੀ ਬੰਦਾ ਸੀ ਜੋ ਕਿ ਦਿੱਲੀ ਦੇ ਵਿੱਚ ਨੌਕਰੀ ਕਰਦਾ ਸੀ ਉਸੇ ਦੌਰਾਨ ਇਹਨੂੰ ਇਹ ਪਰਮਿਸ਼ਨ ਮਿਲ ਗਈ ਕਿ ਇੱਕ ਫੈਕਟਰੀ ਲਾ ਸਕਦਾ ਬਸ ਉਹ ਥੋੜੇ ਜਿਹੇ ਪੈਸੇ ਬਚਾਉਣ ਦੇ ਚੱਕਰ ਚ ਇਹ ਫੋਕਲ ਪਿੰਡ ਜਮੀਨ ਮਹਿੰਗੀ ਮਿਲਣੀ ਸੀ ਇਹਨੇ ਕਿ ਮੇਰੇ ਪਿੰਡ ਚ ਜ਼ਮੀਨ ਹੈਗੀ ਆ ਮੈਂ ਇੱਥੇ ਹੀ ਲਾ ਲੰਨਾ ਪਹਿਲੇ ਦਿਨ ਪਹਿਲੀ ਇੱਟ ਤੋਂ ਇਹਨੂੰ ਕਹਿੰਦੇ ਆ ਰਹੇ ਆਂ ਵੀ ਇਹ ਫੈਕਟਰੀ ਇੱਥੇ ਨਾ ਲਾ ਸਾਡੇ ਲਈ ਇਹ ਤੈਨੂੰ ਵੀ ਪਤਾ ਵੀ ਨਖਾਂ ਦਾਇਕਾ ਕਿਉਂਕਿ ਇਸੇ ਪਿੰਡ ਦਾ ਜਿਹੜਾ ਇਸੇ ਫੈਕਟਰੀ ਦਾ ਮਾਡਲ ਆ ਉਹ ਕੰਗਰਾਲੀ ਰਾਜਪੂਤਾ ਸੀਗਾ ਜੋ ਇਹੀ ਦਿਖਾ ਕੇ ਲੈ ਕੇ ਆਇਆ ਲੋਕਾਂ ਨੂੰ ਕਿ ਮੈਂ ਇਸ ਤਰੀਕੇ ਦੀ ਫੈਕਟਰੀ ਲਾਵਾਂ ਜਦੋਂ ਉਹਨਾਂ ਲੋਕਾਂ ਦੇ ਕੋਲੋਂ ਪਿੰਡ ਵਾਲਿਆਂ ਨੇ ਪੁੱਛਿਆ ਕਿ ਇਹਦਾ ਕੋਈ ਨੁਕਸਾਨ ਆ ਤਾਂ ਲੋਕਾਂ ਨੇ ਕਿਹਾ ਵੀ ਇਹਦੇ ਨੁਕਸਾਨ ਨੇ ਨੁਕਸਾਨ ਨੇ ਫਾਇਦਾ ਤਾਂ ਉਹਨਾਂ ਨੂੰ ਹੋਊਗਾ ਜਿੱਥੇ ਗੈਸ ਜਾਊਗੀ ਪਰ ਜਿਹੜੇ ਪਿੰਡਾਂ ਦੇ ਵਿੱਚ ਇਹ ਫੈਕਟਰੀਆਂ ਲੱਗਦੀਆਂ ਨੇ ਉਹਨਾਂ ਤੋਂ ਪੰਜ ਸੱਤ ਪਿੰਡਾਂ ਦੇ 10 ਪਿੰਡਾਂ ਦੇ ਤਾਂ ਇਹ ਬਿਮਾਰੀਆਂ ਹੀ ਪੈਦਾ ਕਰਦੀਆਂ ਨੇ ਸੋ ਇਸ ਕਰਕੇ ਅਸੀਂ ਉਸ ਦਿਨ ਤੋਂ ਹੀ ਇਹਦਾ ਵਿਰੋਧ ਕਰਦੇ ਆ ਰਹੇ ਹਾਂ ਕਈ ਗੱਲਾਂ ਕਰਕੇ ਕਈ ਮੀਟਿੰਗਾਂ ਕਰਕੇ ਕਈ ਤਰੀਕੇ ਦੇ ਪ੍ਰੋਜੈਕਟ ਦੇ ਕੇ ਇਹ ਬੰਦਾ ਬਾਰ-ਬਾਰ ਮੁੱਕਰਦਾ ਰਿਹਾ ਅਖੀਰ ਸਾਨੂੰ ਸਾਰੇ ਪਿੰਡ ਨੂੰ ਇਹ ਫੈਸਲਾ ਕਰਨਾ ਪਿਆ ਸਾਨੂੰ ਹੀ ਨਹੀਂ ਸਾਡੇ ਨਾਲ ਦੇ ਆਲੇ-ਦਾਲ ਦੇ ਪਿੰਡਾਂ ਨੇ ਵੀ ਇਹ ਫੈਸਲਾ ਕੀਤਾ ਵੀ ਜੇ ਇਹ ਫੈਕਟਰੀ ਨਹੀਂ ਬੰਦ ਹੋਗੀ ਤਾਂ ਫਿਰ ਆਪਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਆਪਾਂ ਚਲਾ ਜਾਵਾਂਗੇ ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਆ ਇਹ ਪੋਸਟਰ ਬੈਨਰ ਲਗਾਏ ਗਏ ਇਹ ਹਜੇ ਤਾਂ ਫਿਲਹਾਲ ਤਿੰਨ ਪਿੰਡਾਂ ਤੇ ਸ਼ੁਰੂਆਤ ਤਾਂ ਹੋਈਆਂ ਨੇ ਕਿ ਤਿੰਨ ਪਿੰਡਾਂ ਨੇ ਐਲਾਨ ਕੀਤਾ ਕਿ ਅਸੀਂ ਬਕਾਉ ਹਾਂ ਪਰ ਜਿਹੜੇ ਅੱਜ ਦੀ ਨਜ਼ਦੀਕ-ਨਜ਼ਦੀਕ ਪਿੰਡ ਨੇ ਹੋਰ ਵੀ ਨੇ ਉਹ ਵੀ ਸਾਰੇ ਸਮਰਥਨ ਕਰਦੇ ਨੇ ਕਿ ਜੇ ਅਗਰ ਤੁਸੀਂ ਤੁਹਾਡੇ ਪਿੰਡ ਦਾ ਜੇ ਅਗਰ ਤੁਹਾਨੂੰ ਵੀ ਚੱਕਣਾ ਪਿਆ ਤਾਂ ਤੁਹਾਡੇ ਨਾਲ ਅਸੀਂ ਵੀ ਜਾਵਾਂਗੇ ਸਾਨੂੰ ਸਮਰਥਨ ਸਾਰੇ ਪਿੰਡਾਂ ਤੋਂ ਇ ਪੂਰਾ ਜੀ ਅੱਛਾ ਇਸ ਦੀ ਸ਼ੁਰੂਆਤ ਜਿਹੜੀ ਆ ਕੋਲੋਂ ਕੀਤੀ ਫੈਕਟਰੀ ਵੀ ਤੇ ਹੁਣ ਕਿੰਨਾ ਕੁ ਨਿਰਮਾਣ ਹੋ ਚੁੱਕਾ ਨਹੀਂ ਫੈਕਟਰੀ ਨੂੰ ਤਾਂ 2 ਸਾਲ ਹੋ ਗਏ ਜੀ ਲੱਗ ਲਗਭਗ ਅਸੀਂ 2 ਸਾਲ ਤੋਂ ਵਿਰੋਧ ਕਰਦੇ ਆ ਰਹੇ ਹਾਂ ਕਦੇ ਕੰਮ ਚਲਾ ਲੰਦਾ ਫਿਰ ਜਿੱਦ ਜੀ ਕਰਕੇ ਬੰਦ ਕਰ ਦਿੰਦੇ ਅਸੀਂ ਲੋਕ ਫਿਰ ਚਲਾ ਲੰਦਾ ਇਸ ਤਰੀਕੇ ਨਾਲ ਇਹਨੂੰ 2 ਸਾਲ ਹੋ ਗਏ ਪ੍ਰੋਸੈਸ ਚੱਲਦੇ ਨੂੰ ਹੁਣ ਤੱਕ ਅਸੀਂ ਗੱਲਬਾਤ ਹੀ ਇਹਦੇ ਨਾਲ ਮੀਟਿੰਗਾਂ ਕਰਦੇ ਰਹੇ ਹਾਂ ਪ੍ਰਸ਼ਾਸਨ ਕਦੇ ਕੋਈ ਮੀਟਿੰਗ ਰੱਖ ਲੰਦਾ ਕਦੇ ਕੋਈ ਪ੍ਰਸ਼ਾਸਨ ਮੀਟਿੰਗ ਰੱਖ ਲੰਦਾ ਪਰ ਅਸੀਂ ਆਪਣੇ ਵੱਲੋਂ ਜਿੰਨਾ ਕੋ ਸਕਦਾ ਸੀ ਅਸੀਂ ਵਿਰੋਧ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਜੀ ਜੇ ਪ੍ਰਸ਼ ਪ੍ਰਸ਼ਾਸਨ ਸਾਨੂੰ ਇਹ ਫੈਕਟਰੀ ਦੇ ਸਿਰਫ ਗੁਣੇ ਗਿਣਾਉਣ ਤੇ ਲੱਗਿਆ ਹੋਇਆ ਕਿ ਇਹਦੇ ਫਾਇਦੇ ਬਹੁਤ ਨੇ ਜਿੱਦ ਤੁਹਾਡੀ ਜ਼ਮੀਨਾਂ ਨੂੰ ਤੁਹਾਡੇ ਰੇਟ ਵੱਧ ਜਾਣੇ ਨੇ ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਸਾਰਾ ਰੋਜ਼ਗਾਰ ਮਿਲ ਜਾਣਾ ਉਹ ਸਾਨੂੰ ਸਿਰਫ ਫਾਇਦੇ ਦੱਸਦਾ ਨੁਕਸਾਨ ਇੱਕ ਵੀ ਨਹੀਂ ਦੱਸਿਆ ਵੀ ਜਿਹੜੇ ਇਹਦੇ ਤੋਂ ਨੁਕਸਾਨ ਹੋਣੇ ਨੇ ਫਾਇਦੇ ਤਾਂ ਜਿਹੇ ਜੇ ਸਾਨੂੰ ਹਣੇ ਨੇ ਜੇ ਇਹ ਫੋਕਲ ਪੁਆਇੰਟ ਦੇ ਵਿੱਚ ਲੈ ਜਾਊਗਾ ਫੈਕਟਰੀ ਫੇਰ ਕਿਹੜਾ ਸਾਡੇ ਪਿੰਡ ਨੂੰ ਫਾਇਦਾ ਨਹੀਂ ਹੋਊਗਾ ਇਸ ਜ਼ਮੀਨ ਤੋਂ ਜਿਹੜਾ ਕੁਝ ਚਾਹੀਦਾ ਹੈ ਜੀ ਆਪ ਪਹਚਾਵਾਂਗੇ ਕਿਉਂਕਿ ਸਾਡੇ ਪਿੰਡ ਦਾ ਬੰਦਾ ਹੈ ਤੁਹਾਨੂੰ ਕੀ ਲੱਗਦਾ ਵੀ ਕੀ ਨੁਕਸਾਨ ਹੋ ਸਕਦਾ ਹੈ ਜੇ ਲੱ ਦੀ ਪਹਿਲੀ ਗੱਲ ਤਾਂ ਇਹ ਆ ਵੀ ਇੱਥੇ ਰਾਹੀ 5 5 6 6 ਕਿਲੋਮੀਟਰ ਤੱਕ ਮੁਸਕ ਨਹੀਂ ਜਾਂਦਾ ਫਿਰ ਇਹਦੇ ਕੂੜਾ-ਕਬਾੜਾ ਇਕੱਠਾ ਕਰਕੇ ਜਿਹੜਾ ਬਾਹਰਲੇ ਪਾਸੇ ਜਿਹੜਾ ਸ਼ਹਿਰਾਂ ਦਾ ਪਲਾਸਟਿਕ ਆ ਸਾਰਾ ਵੇਸਟੇਜ ਆ ਉਹ ਸਾਰੀ ਆ ਕੇ ਇੱਥੇ ਹੀ ਸੜਨਾ ਤੇ ਉਹਦਾ ਜਿਹੜਾ ਧੂਆਂ ਜਿਹੜਾ ਉਹ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਫੇਫੜਿਆਂ ਦੇ ਵਿੱਚ ਸਾਡੇ ਬੱਚਿਆਂ ਦੇ ਸਾਡੇ ਬਜ਼ੁਰਗਿਆਂ ਦੇ ਬਿਲਕੁਲ ਜੀ ਸਾਡੇ ਫੇਫੜਿਆਂ 'ਚ ਹੋ ਕੇ ਜਾਣਾ ਦੂਜੇ ਪਿੰਡਾਂ 'ਚ ਤਾਂ ਫੇਰ ਜਾਣਾ ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਆ ਇੱਕ ਇਹ ਹੈਗਾ ਵੀ ਇੱਧਰਲੇ ਪਾਸੇ ਆ ਇਧਰੋਂ ਹੀ ਹਵਾ ਹਮੇਸ਼ਾ ਜਾਂਦੀ ਆ ਤੇ ਪਿੰਡ ਨੂੰ ਹਮੇਸ਼ਾ ਤੇ ਉਸ ਕਰਕੇ ਸਾਡੇ ਪਿੰਡ ਲਈ ਤਾਂ ਆ ਭਾਵੇਂ ਅੱਜ ਮਰੀਏ ਜਾਂ ਕੱਲ ਮਰੀਏ ਇਸ ਕਰਕੇ ਜੇ ਅਗਰ ਅਸੀਂ ਇਹਨੂੰ ਲੱਗਣ ਦੇਤਾ ਤਾਂ ਅਸੀਂ ਮਰਾਂਗੇ ਮਰਾਂਗੇ ਉਸ ਤੋਂ ਪਹਿਲਾਂ ਇਸ ਦਾ ਵਿਰੋਧ ਕਰ ਦਿੱਤਾ ਗਏ ਜੇ ਉਸ ਦੇ ਬਾਅਦ ਵੀ ਜੂਰ ਵੀ ਜੇ ਨਹੀਂ ਹਟਦੇ ਫੈਕਟਰੀ ਦੀ ਕੰਸਟਰਕਸ਼ਨ ਹੁੰਦੀ ਹੈ ਫੈਕਟਰੀ ਦਾ ਨਿਰਮਾਣ ਹੁੰਦਾ ਫਿਰ ਕੀ ਰਸਤਾ ਤੁਹਾਡੇ ਕੋਲ ਦੇਖੋ ਪਹਿਲੀ ਕੋਸ਼ਿਸ਼ ਤਾਂ ਇਹ ਹੀ ਆ ਅਸੀਂ ਜਤਨ ਕਰ ਰਹੇ ਹਾਂ ਕਿ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਉਂਦੇ ਜੇ ਅਗਰ ਫਿਰ ਵੀ ਭਾਈ ਇਹਦੀ ਵੱਡੀਆਂ ਵਿਚਾਰਸ਼ਾ ਨੇ ਵੱਡੇ ਲੋਕਾਂ ਨਾਲ ਪੈਸਾ ਵੀ ਹੋ ਸਕਦਾ ਇਹਦੇ ਕੋਲ ਭਾਈ ਪਤਾ ਨਹੀਂ ਹੁਣ ਕਿਹੜੀਆਂ ਕਿਹੜੀਆਂ ਵਿਚਾਰਸ਼ਾ ਚੱਕੀ ਪਿਆ ਦੈਂ ਜਿਹਦੇ ਸਿਰ ਦੇ ਉੱਤੇ ਐਡਾ ਉੱਚੜ ਰਿਹਾ ਤੇ ਕੰਮ ਕਰ ਰਿਹਾ ਤੇ ਫਿਰ ਤਾਂ ਸਾਡੇ ਕੋਲ ਇਹੀ ਹਾਲ ਹੈ ਜੀ ਜਿਹੜਾ ਅਸੀਂ ਕੀਤਾ ਹੋਇਆ ਕਿ ਸਾਡੇ ਘਰ ਘਰ ਬਕਾਊਗਾ ਜੀ ਅਸੀਂ ਫਿਰ ਵਾਰ ਕੇ ਕਿਸੇ ਵੱਡੀ ਇੰਡਸਟਰੀ ਵਾਲਿਆਂ ਨੂੰ ਅਸੀਂ ਵੇਚ ਕੇ ਚੱਲ ਜਾਾਂਗੇ ਭਾਈ ਇੱਥੇ ਫੋਕਲ ਬਾਰਡ ਏਰੀਆ ਬਣਾ ਲਾਂਗੇ ਨੋਰਦੀਪ ਆ ਵੀਰ ਕਿੰਨੀ ਉਮਰ ਹੈ ਕਿਹੜਾ ਪਿੰਡ ਹੈ ਉਸ ਕਬਾਦ ਹੈ ਵੀਰੇ ਮੇਰਾ ਕਿੰਨੀ ਉਮਰ ਹੈ ਤੁਹਾਡੀ ਮਤ ਜੀ ਮੇਰੀ ਹੋਣੀ ਹੈ ਭਾਈ 80 85 ਦੀ ਸਾਹਿਬ ਜੀ ਅੱਛਾ ਪਿੰਡ ਦੇ ਵਿੱਚ ਜਿਹੜਾ ਉਹ ਕਹਿੰਦੇ ਵੀ ਫੈਕਟਰੀ ਲਗਾਈ ਹੈ ਇਹ ਗਲਤ ਕੰਮ ਆ ਵੀਰੇ ਗਲਤ ਕੰਮ ਆ ਵੀਰੇ ਸਾਡੇ ਸਾਰੇ ਪਿੰਡ ਨੂੰ ਨੁਕਸਾਨ ਹੀ ਨੁਕਸਾਨ ਆ ਹੂੰ ਇਹ ਲੱਗਣੀ ਨਹੀਂ ਚਾਹੀਦੀ ਵੀਰੇ ਕੀ ਨੁਕਸਾਨ ਹੋ ਸਕਦਾ ਹੈ ਨੁਕਸਾਨ ਬੱਚਿਆਂ ਨੂੰ ਵੀ ਆ ਪਿੰਡ ਦੇਆਂ ਨੂੰ ਵੀ ਆ ਬਜ਼ੁਰਗਾਂ ਨੂੰ ਇਹ ਧੂਆਂ ਜਾਊਗਾ ਫਿਰ ਕੀ ਕਰਨਗੇ ਬੱਚੇ ਹੂੰ ਕੀ ਕਰਨਗੇ ਬਜ਼ੁਰਗ ਫਿਰੋਲ ਬਿਮਾਰੀਆਂ ਲੱਗ ਸਕਦੀਆਂ ਹਾਂ ਬਿਮਾਰੀਆਂ ਲੱਗ ਸਕਦੀਆਂ ਨੇ ਵੀਰੇ ਅੱਛਾ ਪਿੰਡ ਦੇ ਸਰਪੰਚ ਹੁਣ ਆ ਉਹਦੇ ਨਾਲ ਹੀ ਗੱਲਬਾਤ ਹੋਈ ਉਹ ਕੀ ਕਹਿੰਦੇ ਸਰਪੰਚ ਪਿੰਡ ਸਰਪੰਚ ਵੀ ਕਹਿੰਦੇ ਨੇ ਵੀ ਨਹੀਂ ਲੱਗਣੀ ਚਾਹੀਦੀ ਵੀਰੇ ਸਰਪੰਚ ਵੀ ਤੁਹਾਡੇ ਹਾਂ ਸਾਡੇ ਚੀ ਆ ਵੀਰੇ ਹਾਂ ਹਾਂ ਸਾਰੀ ਬੀਬੀ ਆਉਣੀ ਕਿ ਜੁੱਟੋਈਆਂ ਨੇ ਹਾਂ ਇੱਕ ਜੁੱਟ ਨੇ ਹਾਂ ਵੀਰੇ ਜੇ ਨਾ ਅਸੀਂ ਪਿੰਡ ਦੇ ਨਾਲ ਹੀ ਆ ਵੀਰੇ ਸਾਰੇ ਹੂੰ ਜੇ ਨਾ ਮਸਲਾ ਹਾਲ ਹੋਵੇ ਫਿਰ ਧਰਨੇ ਦੇ ਬੈਠੋਗੇ ਬੈਠਾਂਗੇ ਵੀਰੇ ਮੋਰਚਾ ਲਾਉਗੇ ਹਾਂ ਮੋਰਚਾ ਲਾਵਾਂਗੇ ਵੀ ਸ਼ਿੰਗਾਰਾ ਸਿੰਘ ਮੁਸ਼ਕਵਾ ਜੀ ਕਿਹਨਾਂ ਰਸ ਹਾਂਜੀ ਅੱਛਾ bade ਪਿੰਡ ਦੇ ਵਿੱਚ ਜਿਹੜੇ ਨੇ ਕੋਤਰੀ ਪੋਸਟਰ ਲਗਾਏ ਨੇ ਪਿੰਡ ਬਕਾਉਆ ਹਾਂਜੀ ਉਹ ਬੀਬੀ ਪਿੰਡ ਕੀ ਕਰਨਾ ਇਹ ਜੀ ਆਪਣੇ ਗੈਸ ਫੈਕਟਰੀ ਲੱਗ ਰਹੀ ਆ ਜਿਹਦੇ ਜੇ ਸੀਐਨਜੀ ਕਹਿ ਰਹੇ ਨੇ ਤੁਹਾਨੂੰ ਪਤਾ ਹੀ ਆ ਵੀ ਸੀਐਨਜੀ ਕਿੰਨੀ ਖਤਰਨਾਕ ਹੁੰਦੀ ਆ ਬਾਕੀ ਆਕਸੀਜਨ ਤੋਂ ਇਲਾਵਾ ਦਾ ਸਾਰੀਆਂ ਗੈਸਾਂ ਗੰਦੀਆਂ ਹੀ ਨੇ ਤੇ ਵੈਸਟ ਸਾਈਡ ਲਾ ਰਾ ਰਹੇ ਨੇ ਇਹ ਤੇ ਇਧਰੋਂ ਜਿਹੜੀ ਸਾਡੀ ਹਵਾ ਆਕਸੀਜਨ ਦੀ ਆ ਉਹ ਖਰਾਬ ਹੁੰਦੀ ਜਾ ਰਹੀ ਆ ਠੀਕ ਆ ਜੀ ਤੇ ਸਾਨੂੰ ਗੰਦੀ ਗੈਸ ਮਿਲ ਰਹੀ ਆ ਬੱਚੇ ਉਲਟੀਆਂ ਕਰਦੇ ਨੇ ਸਭ ਕੁਝ ਹੁੰਦਾ ਜੀ ਆਪਣੇ ਸਿੱਖਾ ਦੀ ਬੜੇ ਘਰਾਲੀ ਰਾਜਪੂਤਾਂ ਦੇ ਉੱਥੇ 100 ਮੀਟਰ ਦੇ ਉੱਤੇ ਆ ਬੱਚਿਆਂ ਦਾ ਬੁਰਾ ਹਾਲ ਹੋ ਰਿਹਾ ਪਿਆ ਸਕੂਲ ਬੰਦ ਹੋਣ ਤੱਕ ਤਿਆਰ ਹੋਇਆ ਪਿਆ ਹਾਂਜੀ ਤਾਂ ਲੱਗਦਾ ਵੀ ਦਿੱਕਤ ਇਹਨਾਂ ਪਿੰਡਾਂ ਦੇ ਵਿੱਚ ਵੀ ਹੋ ਸਕਦੀ ਹੈ ਜੀ ਸਭ ਤੋਂ ਜ਼ਿਆਦਾ ਦਿੱਕਤ ਹੋਣੀ ਹੈ ਜੀ ਇਹ ਜਿੰਨੀ ਕਹਤੋਂ ਉਨੀਓ ਦਿੱਕਤ ਹੋਣੀ ਹੈ ਜੀ ਤੇ ਬਾਕੀ ਕਿੰਨੇ ਪਿੰਡ ਲੱਗਦੇ ਨਾਲ ਇਹਨੂੰ ਫੈਕਟਰੀ ਆ ਘੱਟ ਤੋਂ ਘੱਟ ਜੀ ਨਾਲ ਨਾਲ 8-10 ਪਿੰਡ ਆ ਜੀ 8-10 ਪਿੰਡ ਹਾਂਜੀ ਸਾਰੇ ਵਿਰੋਧ ਕਰ ਰਹੇ ਨੇ ਸਾਰੇ ਵਿਰੋਧ ਕਰ ਰਹੇ ਨੇ ਜਿੱਦਰ ਨੂੰ ਇਹ ਹਵਾ ਚਲੇਗੀ ਸੀਐਨਜੀ ਦੀ ਲੀਕ ਹੋਗੀ ਪ੍ਰਸ਼ਾਸਨ ਗਰੰਟੀ ਨਹੀਂ ਚੱਕ ਰਿਹਾ ਜੀ ਤੇ ਪ੍ਰਸ਼ਾਸਨ ਜੋ ਸਾਡੇ ਹੱਕ ਦੀ ਗੱਲ ਕਰਦਾ ਉਹਦੀ ਬਦਲੀ ਹੋ ਜਾਂਦੀ ਹੈ ਜੀ ਠੀਕ ਆ ਜੀ ਇਹ ਮਾਲਕ ਹੈ ਜਿਹੜਾ ਖੁਦ ਮਾਲਕ 5000 ਲੀਟਰ ਕਹਿ ਰਿਹਾ ਵੈਸੇ 50000 ਲੀਟਰ ਤੋਂ ਲੈ ਕੇ ਲੱਖ ਲੀਟਰ ਤੱਕ ਪਾਣੀ ਡੇਲੀ ਬਰਬਾਦ ਹੋਊਗਾ ਜੀ ਪਾਣੀ ਖਰਾਬ ਹੋਊਗਾ ਹਾਂਜੀ ਤਾਂ ਲੱਗਦਾ ਵੀ ਪ੍ਰਦੂਸ਼ਣ ਫੈਲੂਗਾ ਪਰਦੂਸ਼ਣ ਫੈਲੂਗਾ ਹਾਂਜੀ ਹਾਂਜੀ ਸਭ ਕੁਝ ਸਾਫ ਸੀਗਾ ਪਰ ਸਾਡਾ ਸਭ ਕੁਝ ਬਦਲ ਜਾਣਾ ਹੈ ਠੀਕ ਹੈ ਜੀ ਤੇ ਉਹਦੇ ਆਪਣੇ ਮੁਸ਼ਕਾਬਾ ਟੱਪਰੀਆਂ ਖੇਰਨੀਆਂ ਸਿਹਾਲਾ ਟੋਡਰ ਪਰ ਕਟਾਲਾ ਬਰਮਾ ਸਾਰੇ ਨਾਲ ਨੇ ਊਰਨਾ ਜੀ ਹਾਂਜੀ 10000 10000 ਤੋਂ ਜ਼ਿਆਦਾ ਬੰਦਾ ਰਹਿੰਦਾ ਜੀ ਪਰਭਾਵਿਤ ਹੋ ਸਕਦੇ ਨੇ ਹਾਂਜੀ ਪ੍ਰਭਾਵਿਤ ਹੋ ਸਕਦੇ ਨੇ ਮਤਲਬ ਇਹ ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਚੱਕਦਾ ਵੀ ਲੀਕ ਹੋਊਗੀ ਅਸੀਂ ਕਿਹਾ ਵੀ ਤੂੰ ਗਾਰੰਟੀ ਚੱਕ ਲੈ ਲੀਕ ਦੀ ਪਰ ਉਹ ਗਾਰੰਟੀ ਨਹੀਂ ਜਦਾ ਕਹਿੰਦਾ ਵੀ ਕਿਸੇ ਵੀ ਟਾਈਮ ਲੀਕ ਹੋ ਸਕਦੀ ਹੈ ਜਾਂ ਬਲਾਸਟ ਹੋ ਸਕਦਾ ਠੀਕ ਹੈ ਜੀ ਪਿੰਡ ਦੇ ਵਿੱਚ ਕੁਝ हो ਸਕਦਾ ਹੱਸਾ ਵਾਪਸ ਸਕਦਾ ਹਾਂਜੀ ਬਹੁਤ ਵੱਡਾ ਆਚਾ ਇਹ ਜਦ ਟੈਂਕਰ ਪਲਟ ਜਾਂਦਾ ਜੀ ਸਾਰੇ ਆਲੇ-ਦਾਲੇ ਪਿੰਡਾਂ ਨੂੰ ਠਾਲ ਦਿੰਦੇ ਨੇ ਤੇ ਸਾਡੇ ਰਾਤ ਨੂੰ ਬਾਈ ਦੀ ਗੈਸ ਲੀਕ ਹੋ ਗਈ ਅਸੀਂ ਸਾਰੇ ਪਿੰਡ ਕਿੱਧਰ ਜਾਵਾਂਗੇ ਜੀ ਜਿੰਮੇਵਾਰ ਹੈ ਠੀਕ ਹੈ ਜੀ ਤੇ ਬਾਕੀ ਇਹਨਾਂ ਦੇ ਉੱਪਰ ਪਹੁੰਚ ਆ ਕੋਈ ਇਹਨਾਂ ਦੇ ਨੌਕਰ ਕਹੀ ਜਾਂਦਾ ਸਾਡਾ ਪੀਏ ਸੀਗਾ ਜੀ ਆਏ ਆ ਨੌਕਰ ਨਹੀਂ ਸਾਰੇ ਖਲਾਸੇ ਕਰਿਓ ਨੇ ਜੀ ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ ਪਿੰਡ ਵਿਰੋਧ ਕਰ ਰਹੇ ਸਾਰਾ ਪਿੰਡ ਸਾਰਾ ਪਿੰਡ ਵਿਰੋਧ ਕਰ ਰਾਇਆ ਇਹਦੇ ਦੇ ਚਾਚੇ ਤਾਈ ਵੀ ਖੜੇ ਨੇ ਜੀ ਭਰਾ ਵੀ ਖੜੇ ਨੇ ਉਰੇ ਸਾਡੇ ਕੋਲ ਲੰਗਰ ਦੇ ਉੱਤੇ ਇਹ ਜੀ ਕੋਈ ਗੱਲ ਨਹੀਂ ਹੈਗੀ ਤੁਸੀਂ ਵਿਰੋਧ ਕਰ ਰਹੇ ਨੇ ਹਾਂ ਜੀ ਆ ਖੜੇ ਨੇ ਜੀ ਇਹ ਭਰਾ ਹੀ ਨੇ ਉਹਨਾਂ ਦੇ ਘਰਾਂ ਚੋਂ ਹੀ ਵਿਰੋਧ ਕਰ ਰਹੇ ਨੇ ਸਾਰੇ ਕਰ ਰਹੇ ਨੇ ਠੀਕ ਹੈ ਜੀ ਇਹ ਦਾ ਸੁਖਦੇਵ ਸਿੰਘ ਆ ਜੀ ਅੱਛਾ ਕੀ ਕਰਨਾ ਜੀ ਜਿਹੜੇ ਪਿੰਡ ਦੇ ਲੋਕ ਸਾਰੇ ਵਿਰੋਧ ਕਰ ਰਹੇ ਨੇ ਕਹਿੰਦੇ ਤੁਹਾਡੇ ਕੋਈ ਦੂਰ ਦੀ ਰਿਸ਼ਤਦਾਰੀ ਆ ਕੋਈ ਸ਼ਰੀਕੇ ਵਿੱਚੋਂ ਨੇੜੇ ਤੇੜੇ ਦੇ ਹਾਇਦਾ ਸਾਡੇ ਭਰਾਏ ਨੇ ਜੀ ਉਹਦਾ ਪਿੰਡ ਦੇ ਵਿਚੋਂ ਹੀ ਜਾਨੀ ਨੁਕਸਾਨ ਇਹਦਾ ਬਹੁਤ ਆ ਸਾਰੇ ਉੱਥੇ ਅਸੀਂ ਦੇਖ ਕੇ ਆਇਆ ਜਿੱਥੇ ਲੱਗੀ ਹੋਈ ਹੈ ਕੰਗਲਾਲੀ ਰਾਜਪੂਤਾਂ ਉੱਥੇ ਜਿਹੜੇ ਲੋਕ ਰੋਂਦੇ ਨੇ ਉਹ ਕਹਿੰਦੇ ਵੀ ਸਾਨੂੰ ਇੰਨੀ ਤਕਲੀਫ ਆ ਅਸੀਂ ਇੱਥੇ ਖੜ੍ਹ ਨਹੀਂ ਸਕਦੇ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਉੱਥੇ ਹਾਂਜੀ ਹਾਂ ਬਹੁਤ ਕਰੀਏ ਲੋਕਾਂ ਦਾ ਸਾਰੇ ਇਕੱਠੇ ਹੋ ਕੇ ਉਹ ਕਹਿੰਦੇ ਵੀ ਅਸੀਂ ਤਾਂ ਫਸ ਗਏ ਲੱਗਣ ਦੇਤੀ ਵੀ ਤੁਸੀਂ ਲੱਗਣ ਦਿਓ ਬਹੁਤ ਜਾਨੀ ਨਕਸਾ ਨਾਲ ਨੇੜੇ ਤੇ ਵੀ ਬਹੁਤ ਜਿਆਦਾ ਇਨਸਾਨ ਅਜਾ ਸਰ ਜਿੱਦਾਂ ਇੱਕ ਜੀਰਾ ਇੱਕ ਜੀਰਾ ਫੈਕਟਰੀ ਸੀਗੀ ਉਸ ਨੂੰ ਲੈ ਕੇ ਬੜਾ ਵਿਵਾਦ ਹੋਇਆ ਸੀ ਪਿਛੇ ਦੇ ਅਧਰਕਾਰ ਸੀਐਮ ਭਗਵੰਤ ਮਾਨ ਨੂੰ ਉਹ ਬੰਦ ਕਰਨੀ ਪਈ ਉਹ ਲੱਗਦਾ ਵੀ ਤੁਹਾਡੇ ਵੱਲੋਂ ਵੀ ਅੱਧੀ ਮੋਰਚਾ ਖੋਲ ਦਿੱਤੇ ਜਾਊਗਾ ਜੇ ਕੋਈ ਅੱਗੇ ਐਕਸ਼ਨ ਫਰਦਰ ਨਾ ਲਈ ਨਹੀਂ ਬਿਲਕੁਲ ਜੀ ਅਸੀਂ 28 ਤਰੀਕ ਨੂੰ ਇੱਕ ਰੋਡ ਜਾਮ ਵੀ ਕਰ ਰਹੇ ਹਾਂ ਅਸੀਂ ਕਿਉਂਕਿ ਅਸੀਂ ਤਾਂ ਐਕਸ਼ਨ ਪ੍ਰੋਗਰਾਮ ਤੋਂ ਪ੍ਰੋਗਰਾਮ ਦੇ ਹੀ ਜਾਣੇ ਨੇ 28 ਤਰੀਕ ਨੂੰ ਰੋਡ ਜਾਮ ਦਾ ਪ੍ਰੋਗਰਾਮ ਦਿੱਤਾ ਵੀ ਭਾਈ ਜੇ ਅਗਰ ਤੁਹਾਡੀ ਇਹ ਗੱਲਾਂ ਹੁਣ ਤੁਹਾਡੀ মিডিਆ ਰਾਹੀਂ ਜੇ ਸਾਡੀ ਸੁਣਵਾਈ ਹੋ ਜਾਵੇ ਤਾਂ ਚੰਗੀ ਗੱਲ ਆ ਸਾਨੂੰ ਰ ਪਰ ਇਦਾਂ ਹੀ ਸਾਡੀ ਸਰ ਜਾਵੇ ਪਰ ਜੇਕਰ ਨਹੀਂ ਸਰਕਾਰ ਹਲੇ ਮੰਨੂਗੀ ਤਾਂ ਫਿਰ ਸਾਨੂੰ ਰੋਡ ਜਾਮ ਕਰਨੇ ਪੈਣਗੇ ਸਾਨੂੰ ਹੋਰ ਵੀ ਆਪਣੇ ਪ੍ਰੋਬਲਮ ਕਰਨੇ ਪਣਗੇ ਕਿਉਂਕਿ ਅਸੀਂ ਹੁਣ ਇੰਨੀ ਛੇਤੀ ਬਸੇ ਬਸੇ ਹੋਏ ਪਿੰਡ ਥੋੜਾ ਉਜਾੜ ਦਾਂਗੇ ਵੀ ਭਾਈ ਮਾੜੀ ਜੀ ਗੱਲ ਪਿੱਛੇ ਵੀ ਫੈਕਟਰੀਆਂ ਕਿਹਨੇ ਲਾਤੀ ਦੇ ਅਸੀਂ ਇੱਕ ਮਿੰਟ ਚ ਹੀ ਛੱਡਤਾ ਇਹ ਤਾਂ ਅਸੀਂ ਹਲੇ ਆਪਣੀ ਅਗਲੀ ਗੱਲ ਰੱਖੀ ਆ ਕਿ ਅਸੀਂ ਜਿਹੜੇ 20 ਸਾਲ ਬਾਅਦ ਸਟੈਪ ਚੱਕਣਾ ਉਹ ਅਸੀਂ ਹੁਣ ਵੀ ਚੱਕ ਸਕਦੇ ਆ ਪਰ ਅਸੀਂ ਹਜੇ ਆਖਰੀ ਸਾਹ ਤੱਕ ਪਹਿਲਾਂ ਕੋਸ਼ਿਸ਼ ਕਰਾਂਗੇ ਲੜਨ ਦੀ ਕੋਸ਼ਿਸ਼ ਕਰਾਂਗੇ ਜੀ